ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ All India State Government Pensioner Federation ਵੱਲੋਂ ਜੰਤਰ ਮੰਤਰ ਨਵੀਂ ਦਿੱਲੀ ਵਿਖੇ ਲਗਾਏ ਜਾਣ ਵਾਲੇ ਧਰਨੇ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਪੈਨਸ਼ਨਰਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਾ ਦੇ ਕੇ ਇੱਕ ਤਰ੍ਹਾਂ ਦੇ ਨਾਲ ਸੁੱਤੀ ਪਈ ਹੈ, ਤਾਂ ਇਸ ਨੂੰ ਕੁੰਭਕਰਨੀ ਨੀਂਦ ਤੋਂ ਜਗਾਉਣ ਲਈ ਪੈਨਸ਼ਨਰਾਂ ਦੁਆਰਾ ਇੱਕ ਮਾਸ ਧਰਨਾ ਜੰਤਰ ਮੰਤਰ ਨਵੀਂ ਦਿੱਲੀ ਵਿਖੇ ਲਗਾਇਆ ਜਾਵੇਗਾ। ਤਾਂ ਆਓ ਡਿਟੇਲ ਨਾਲ ਜਾਣਦੇ ਹਾਂ ਕਿ ਕਿਹੜੀਆਂ ਭਖਦੀਆਂ ਮੰਗਾਂ ਹਨ ਜਿਨ੍ਹਾਂ ਨੂੰ ਮਨਵਾਉਣ ਲਈ ਇਹ ਧਰਨਾ ਲਗਾਇਆ ਜਾ ਰਿਹਾ ਹੈ। ਤਾਂ ਜੋ ਇਹ ਮੰਗਾਂ ਹਨ, ਉਹਨਾਂ ਦੇ ਵਿੱਚ ਸਭ ਤੋਂ ਪਹਿਲੀ ਮੰਗ ਇਹ ਰੱਖੀ ਗਈ ਹੈ ਕੰਸਟੀਚਿਊਟ ਏਟਥ pay commission, ਯਾਨੀ ਕਿ ਕੇਂਦਰ ਦਾ ਅੱਠਵਾਂ ਤਨਖਾਹ ਕਮਿਸ਼ਨ ਜੋ ਹੈ ਉਹ ਬਣਾਉਣ ਦੇ ਵਾਸਤੇ ਜੋ ਮੰਗ ਕੀਤੀ ਗਈ ਹੈ, ਕਿਉਂਕਿ ਇਸ ਦੀ ਘੋਸ਼ਣਾ ਤਾਂ ਭਾਵੇਂ ਕਰ ਦਿੱਤੀ ਗਈ ਹੈ, ਪਰੰਤੂ ਇਸ ਦੇ ਨਾ ਤਾਂ ਚੇਅਰਮੈਨ ਤੇ ਨਾ ਮੈਂਬਰ ਅਜੇ ਨਿਯੁਕਤ ਕੀਤੇ ਗਏ ਹਨ। ਦੂਸਰੀ ਡਿਮਾਂਡ ਹੈ ਵਿਦਡਰਾ ਫਾਈਨੈਂਸ਼ੀਅਲ ਬਿੱਲ ਦੋ ਹਜ਼ਾਰ ਪੱਚੀ। ਸਭ ਨੂੰ ਪਤਾ ਹੈ ਕਿ ਇਹ ਜੋ ਬਿੱਲ ਵੀਹ ਸੌ ਪੱਚੀ ਦਾ ਹੈ, ਫਾਈਨਾਂਸ ਬਿੱਲ, ਇਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜੋ ਪੈਨਸ਼ਨਰਸ ਹਨ ਉਹਨਾਂ ਨੂੰ ਹੁਣ ਡੀਏ ਦਾ ਜੋ ਵਾਧਾ ਹੋਇਆ ਕਰੇਗਾ ਉਹ ਉਹਨਾਂ ਤੇ ਲਾਗੂ ਨਹੀਂ ਹੋਏਗਾ ਤੇ ਸਰਕਾਰ ਦੀ ਮਰਜ਼ੀ ਦੇ ਉੱਤੇ ਹੀ ਨਿਰਭਰ ਕਰੇਗਾ। ਤਾਂ ਇਹ ਤਾਂ ਬਹੁਤ ਵੱਡੀ ਮੰਗ ਹੈ ਤੇ ਇਸ ਨੂੰ ਸਰਕਾਰ ਨੂੰ ਜ਼ਰੂਰ ਮੰਨਣਾ ਚਾਹੀਦਾ ਹੈ। ਤੀਜਾ ਹੈ release the pending D A installments at par with center and all the confiscated D A arrears. D A ਇੱਕ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਨੇ ਫਰੀਜ਼ ਹੀ ਕਰ ਰੱਖਿਆ ਹੈ, ਬਹੁਤ ਚਿਰ ਤੋਂ ਦਿੱਤਾ ਹੀ ਨਹੀਂ, ਤੇ ਜਿਹੜੀਆਂ ਵੀ ਪੈਂਡਿੰਗ ਦੀਆਂ ਡੀਏ ਦੀਆਂ ਕਿਸ਼ਤਾਂ ਹਨ, ਯਾਨੀ ਕਿ ਤੇਰਾਂ ਪਰਸੈਂਟ ਡੀਏ ਪੈਂਡਿੰਗ ਹੈ ਪੰਜਾਬ ਦੇ ਵਿੱਚ, ਇਸ ਡੀਏ ਨੂੰ ਰਿਲੀਜ਼ ਕਰਾਉਣ ਦੇ ਵਾਸਤੇ ਜੋ ਹੈ ਇਹ ਮੰਗ ਰੱਖੀ ਗਈ ਹੈ। ਚੌਥਾ ਹੈ implementation of Parliament Standing Committee recommendation, additional pension from the age of sixty-five and grant of medical allowance five thousand per month. ਹੁਣ ਜੋ ਕਰ ਮੈਡੀਕਲ ਭੱਤਾ ਮਿਲ ਰਿਹਾ ਹੈ ਉਹ ਸਿਰਫ ਇੱਕ ਹਜ਼ਾਰ ਰੁਪਇਆ ਹੈ, ਜੋ ਕਿ ਬਹੁਤ ਘੱਟ ਹੈ, ਤੇ ਇਸ ਨੂੰ ਪੰਜ ਹਜ਼ਾਰ ਕਰਨ ਦੇ ਵਾਸਤੇ ਮੰਗ ਰੱਖੀ ਗਈ ਹੈ। ਤੇ ਇਸ ਤੋਂ ਇਲਾਵਾ ਪੈਂਹਠ ਸਾਲ ਤੋਂ ਜੋ ਵੱਧ ਉਮਰ ਦੇ ਪੈਨਸ਼ਨਰਸ ਹਨ ਉਹਨਾਂ ਦੀ ਜੋ ਪੈਨਸ਼ਨ ਹੈ ਉਹ ਐਡੀਸ਼ਨਲ ਪੈਨਸ਼ਨ ਵੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਵੱਧਦੀ ਉਮਰ ਦੇ ਨਾਲ ਜੋ ਹੈ ਉਹਨਾਂ ਦੀਆਂ ਲੋੜਾਂ ਵੀ ਦਵਾਈ ਆਦਿ ਨੂੰ ਲੈ ਕੇ ਜਾਂ ਹੋਰ ਉਹ ਵੱਧ ਜਾਇਆ ਕਰਦੀਆਂ ਹਨ। ਨੰਬਰ ਪੰਜ ਤੇ ਹੈ commutation period should be eleven years. ਇਹ ਬਹੁਤ ਵੱਡੀ ਮੰਗ ਹੈ, ਕਿਉਂਕਿ ਪੰਦਰਾਂ ਸਾਲਾਂ ਦੇ ਵਿੱਚ ਜੋ ਇਹ ਰਿਕਵਰੀ ਦਾ ਸਮਾਂ ਹੈ ਬਹੁਤ ਜ਼ਿਆਦਾ ਹੈ, ਇਸ ਦੇ ਨਾਲ ਤੇ ਵਿਆਜ ਦਰ ਵੀ ਬਹੁਤ ਉੱਚੀ ਹੋ ਜਾਂਦੀ ਹੈ ਅਠਾਰਾਂ ਪਰਸੈਂਟ, ਜਿਹੜੀ ਕਿ ਬਿਲਕੁਲ ਵੀ ਅੱਜ ਦੇ ਸਮੇਂ ਦੇ ਵਿੱਚ ਵਾਜਬ ਨਹੀਂ ਹੈ। ਇਸ ਕਰਕੇ ਇਸ ਨੂੰ ਘਟਾ ਕੇ ਤੇ ਗਿਆਰਾਂ ਸਾਲ ਕੀਤਾ ਜਾਣਾ ਚਾਹੀਦਾ ਹੈ ਕਮਿਊਟੇਸ਼ਨ ਪੀਰੀਅਡ ਦੀ ਰਿਕਵਰੀ ਦਾ। ਛੇਵੀਂ ਮੰਗ ਹੈ Restore the senior citizen concession in trains and flight tickets। ਪਹਿਲਾਂ ਹੋਇਆ ਕਰਦਾ ਸੀ ਕਿ ਸੀਨੀਅਰ ਸਿਟੀਜ਼ਨ ਜੋ ਹਨ, ਉਹਨਾਂ ਨੂੰ ਟ੍ਰੇਨਾਂ ਦੇ ਵਿੱਚ ਤੇ ਤੇ ਹਵਾਈ ਜਹਾਜ਼ਾਂ ਦੇ ਵਿੱਚ ਜੋ ਫਲਾਈਟ ਟਿਕਟਾਂ ਸਨ, ਉਹਦੇ ਤੇ ਕੰਸੈਸ਼ਨ ਮਿਲਿਆ ਕਰਦਾ ਸੀ, ਪਰੰਤੂ ਪਤਾ ਨਹੀਂ ਕਿਹਨਾਂ ਕਾਰਨਾਂ ਕਰਕੇ ਉਹ ਬੰਦ ਕਰ ਦਿੱਤਾ ਗਿਆ ਹੈ। ਇਸ ਕਰਕੇ ਇਸ ਨੂੰ ਵੀ ਰੀਸਟੋਰ ਕਰਨ ਵਾਸਤੇ ਮੰਗ ਰੱਖੀ ਗਈ ਹੈ। ਸੈਵਨਥ ਮੰਗ ਹੈ Give minimum pension of rupees twenty thousand to retirees। ਤਾਂ ਘੱਟੋ ਘੱਟ ਜੋ ਪੈਨਸ਼ਨ ਹੈ ਉਹ ਵੀਹ ਹਜ਼ਾਰ ਰੁਪਏ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਘਰ ਦਾ ਗੁਜ਼ਾਰਾ ਜੋ ਹੈ ਉਹ ਠੀਕ ਢੰਗ ਦੇ ਨਾਲ ਚੱਲ ਸਕੇ। ਅੱਠਵੀਂ ਮੰਗ ਹੈ Implement the cashless medical facility। ਤਾਂ ਇਸ ਮੈਡੀਕਲ ਫੈਸਿਲਿਟੀ ਜੋ ਹੈ, ਇਹਦੀ ਜ਼ਰੂਰਤ ਪੈਨਸ਼ਨਰਸ ਨੂੰ ਵੱਡੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਪੈਂਦੀ ਹੈ, ਲੋੜ ਪੈਂਦੀ ਹੈ। ਇਸ ਕਰਕੇ ਇਹ ਕੈਸ਼ਲੈਸ ਮੈਡੀਕਲ ਫੈਸਿਲਿਟੀ ਵੀ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ ਪੈਨਸ਼ਨਰਸ ਨੂੰ। ਐਂਡ ਨਾਈਨਥ ਹੈ Repeal all the four labour codes। Labour codes ਜੋ ਬਣਾਏ ਗਏ ਹਨ, ਉਹਨਾਂ ਨੂੰ ਵਾਪਸ ਲੈਣ, ਯਾਨੀ ਕਿ ਉਹਨਾਂ ਨੂੰ ਇਨਵੈਲਿਡ ਕਰਾਰ ਦੇਣ ਦੇ ਵਾਸਤੇ ਵੀ ਜੋ ਹੈ ਇਹ ਮੰਗ ਰੱਖੀ ਗਈ ਹੈ। ਔਰ ਲਾਸਟ ਜੋ ਮੰਗ ਹੈ ਉਹ ਇਹ ਹੈ ਕਿ Give M S P to all farmers। ਤਾਂ ਇਹ ਕਿਸਾਨਾਂ ਦੀ ਮੰਗ ਹੈ, ਉਹਨਾਂ ਨੂੰ ਸਾਰੀਆਂ ਹੀ ਫਸਲਾਂ ਦੇ ਉੱਤੇ ਐਮ ਐਸ ਪੀ ਮਿਲਣੀ ਚਾਹੀਦੀ ਹੈ, ਕਿਉਂਕਿ ਜੇਕਰ ਦੇਸ਼ ਦਾ ਫਾਰਮਰ ਖੁਸ਼ਹਾਲ ਹੋਏਗਾ ਤਾਂ ਫਿਰ ਸਾਰਾ ਦੇਸ਼ ਹੀ ਖੁਸ਼ਹਾਲ ਹੋਏਗਾ ਤੇ ਇਹਦੇ ਉੱਤੇ ਹੀ ਬਹੁਤ ਕੁਝ ਡਿਪੈਂਡ ਕਰਦਾ ਹੈ। ਇਸ ਕਰਕੇ ਇਹ ਵੀ ਮੰਗ ਰੱਖੀ ਗਈ ਹੈ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਇੰਨੇ ਵੱਡੇ ਇਕੱਠ ਤੇ ਇੰਨੇ ਵੱਡੇ ਜੋ ਪ੍ਰੋਗਰਾਮ ਹਨ ਧਰਨੇ ਦੇ, ਉਸ ਤੋਂ ਬਾਅਦ ਕੀ ਸਰਕਾਰ ਹਰਕਤ ਵਿੱਚ ਆ ਕੇ ਤੇ ਇਹਨਾਂ ਮੰਗਾਂ ਪ੍ਰਤੀ ਹਮਦਰਦੀ ਦੇ ਨਾਲ ਵਿਚਾਰ ਕਰਦੇ ਹੋਏ ਇਹਨਾਂ ਨੂੰ ਪੂਰਾ ਕਰਨ ਵੱਲ ਕੋਈ ਤਵੱਜੋ ਦਿੰਦੀ ਹੈ, ਜਾਂ ਫਿਰ ਕਦੋਂ ਇਸ ਦੇ ਵਿੱਚ ਕੋਈ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।